ਜੋ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਹਰਿ ਸੋ ਹੀਰਾ ਛਾੜ ਕੇ ਕਰਹਿ ਆਨ ਕੀ ਆਸ। ਤੇ ਨਰ ਦੋਜਕ ਜਾਹਿੰਗੇ ਸਤ ਪਾਖੈ ਰਵਿਦਾਸ। ਬਾਬਾ ਪੀਪਲਦਾਸ ਗੁਰੂ ਸਰਵਣਦਾਸ ਹਰੀਦਾਸ ਗੁਰੂ ਜੋਏ। ਸੋ ਹਮਰੀ ਰਖਿਆ ਕਰਹਿ ਬਿਘਨ ਨ ਲਾਗੈ ਕੋਏ। ਧੰਨ ਧੰਨ ਸਤਿਗੁਰੂ ਗਰੀਬਦਾਸ ਬੰਧੋ ਨਿਤ ਸੁਬਹ ਸ਼ਾਮ। ਚਰਨ ਕਮਲ ਕੋ ਡੰਡਵਤ ਮੇਰਾ ਕੋਟਿ ਕੋਟ ਪ੍ਰਣਾਮ। ਧੰਨ ਧੰਨ ਸਤਿਗੁਰੂ ਰਾਮਾਨੰਦ ਜੀ ਬੰਧੋ ਨਿਤ ਸੁਬਹ ਸ਼ਾਮ। ਚਰਨ ਕਮਲ ਕੋ ਡੰਡਵਤ ਮੇਰਾ ਕੋਟਿ ਕੋਟ ਪ੍ਰਣਾਮ। ਸਾਧ ਕੀ ਜੋ ਲਹੈ ਓਟ, ਤੇਰੇ ਮਿਟੈ ਪਾਪ ਸਭ ਕੋਟਿ ਕੋਟ। ਕਹਿ ਰਵਿਦਾਸ ਜੋ ਜਪੈ ਨਾਮ, ਤਿਸ ਜਾਤ ਨਾ ਜਨਮ ਨ ਜੋਨੈ ਕਾਮ। ਸੰਧਿਆ ਵੇਲੇ੍ ਦੀ ਅੰਮਿ੍ਤ ਬਾਣੀ। ਸਤਨਾਮ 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 ਜੀਓ। ਰਾਗ ਧਨਾਸਰੀ। ਹਮ ਸਰ ਦੀਨ ਦਿਆਲਨ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਬਨ ਅਭੋਲ। ਰਹਾਉ। ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵਿਓ, ਚਿਰ ਪਿਓ ਦਰਸ਼ਨ ਦੇਖੇ। ਚਿਤ ਸਿਮਰਨ ਕਰੋ ਨੈਣ ਅਵਿਲੋਕਨੋ, ਸਰਬਨ ਬਾਣੀ ਸੋ ਜਸ ਪੁਰ ਰਾਖੋ। ਮਨ ਸੋ ਮਧੁਕਰ ਕਰੋ ਚਰਨ ਹਿਰਦੈ ਧਰੋ, ਰਸਨ ਅੰਮ੍ਰਿਤ ਰਾਮ ਨਾਮ ਪਾਖੋ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ। ਰਹਾਉ। ਸਾਧ ਸੰਗਤ ਬਿਨਾ ਪਾਹੁ ਨਹੀਂ ਉਪਜੈ, ਪਾਪ ਬਿਨ ਭਗਤ ਨਹੀਂ ਹੋਏ ਤੇਰੀ। ਕਹਿ ਰਵਿਦਾਸ ਇੱਕ ਬੇਨਤੀ ਹਰ ਸਿਉ, ਪੈਜ ਰਾਖੋ ਰਾਜਾ ਰਾਮ ਮੇਰੀ।
ਮੇਰੀ ਪ੍ਰੀਤ ਗੋਪਾਲ ਸੋ ਜਨ ਕਟੈ ਹੋ, ਮੈਂ ਮੋਲ ਮਹਿੰਗੇ ਲਈ ਤਨ ਸਟੈ ਹੋ। ਟੇਕ। ਹਿਰਦੈ ਸਿਮਰਨ ਕਰੋ ਨੈਣ ਅਬਿਲੋਕਨੋ, ਸਰਬਨਾ ਹਰ ਕਥਾ ਪੁਰ ਰਾਖੋ। ਮਨ ਮਦਕਰ ਕਰੋ ਚਰਨਾ ਚਿਤ ਧਰੋ, ਰਾਮ ਰਸਾਇਣ ਰਸਨ ਚਾਖੋ। ਸਾਧ ਸੰਗਤ ਬਿਨਾ ਪਾਪ ਨਹੀਂ ਉਪਜੈ, ਪਾਪ ਬਿਨ ਭਗਤ ਕਿਉ ਹੋਏ ਤੇਰੀ। ਬੰਦਤ ਰਵਿਦਾਸ ਰਾਜਾ ਰਾਮ ਸੁਨ ਬਿਨਤੀ, ਗੁਰ ਪ੍ਰਸਾਦ ਕਿਰਪਾ ਕਰੋ ਨ ਦੇਰੀ। ਦਰਸ਼ਨ ਦੀਜੈ ਰਾਮ ਦਰਸ਼ਨ ਦੀਜੈ, ਦਰਸ਼ਨ ਦੀਜੈ ਬਿਲੰਬ ਨ ਕੀਜੈ। ਟੇਕ। ਦਰਸ਼ਨ ਤੋਰਾ ਜੀਵਨ ਮੋਰਾ, ਬਿਨ ਦਰਸ਼ਨ ਕਿਉ ਜੀਵੈ ਚਕੋਰਾ। ਮਾਧੋ ਸਤ ਸਤਿਗੁਰੂ ਸਭ ਜਗ ਚੇਲਾ, ਅਬ ਕੇ ਬਿਛਰੇ ਮਿਲਨ ਦੁਹੇਲਾ। ਤਨ ਜੋਬਨ ਕੀ ਝੂਠੀ ਆਸਾ, ਸਤ ਸਤ ਪਾਖੈ ਜਨ ਰਵਿਦਾਸਾ। ਰਾਗ ਜੈਤਸਰੀ। ਨਾਤ ਕਛੂ ਨਾ ਜਾਣੂ, ਮਨ ਮਾਇਆ ਕੈ ਹਾਥ ਬਿਕਾਨੂ। ਰਹਾਉ। ਤੁਮ ਕਹੀਅਤ ਹੋ ਜਗਤ ਗੁਰੂ ਸੁਆਮੀ, ਹਮ ਕਹੀਅਤ ਕਲਜੁਗ ਕੇ ਕਾਮੀ। ਇਨ ਪੰਚਨ ਮੇਰੋ ਮਨ ਜੁ ਬਘਾਰਿਓ, ਪਲ ਪਲ ਹਰ ਜੀਤੇ ਅੰਤਰ ਪਾਰਿਓ। ਜਤ ਦੇਖੂੰ ਤਤ ਦੁਖ ਕੀ ਰਾਸੀ, ਅਜੁ ਨਾ ਪਤਿਆਏ ਨਿਗਮ ਭਏ ਸਾਖੀ। ਗੌਤਮ ਨਾਰ ਉਮਾਪਤ ਸੁਆਮੀ, ਸੀਸ ਤਰਨ ਸਹਸ ਪਗ ਗਾਮੀ। ਇਨ ਦੂਤਨ ਖਲ ਵਧ ਕਰ ਮਾਰਿਓ, ਬੜੋ ਨਿਲਾਜ ਅਜੋ ਨਹੀਂ ਹਾਰਿਓ। ਕਹਿ ਰਵਿਦਾਸ ਕਹਾਂ ਕੈਸੇ ਕੀਜੈ, ਬਿਨ ਰਘੁਨਾਥ ਸਰਨ ਕਾ ਕੀ ਲੀਜੈ। ਰਾਗ ਸੂਹੀ। ਸਹਿ ਕੀ ਸਾਰ ਸੁਹਾਗਨ ਜਾਣੈ, ਤਜ ਅਭਿਮਾਨ ਸੁਖ ਰਲੀਆ ਮਾਨੈ। ਤਨ ਮਨ ਦੇਵ ਨ ਅੰਤਰ ਰਾਖੈ, ਅਵਰਾ ਦੇਖ ਨਾ ਸੁਨੈ ਆਪਾਖੈ। ਸੋ ਕਤ ਜਾਣੈ ਪੀਰ ਪਰਾਈ, ਜਾ ਕੈ ਅੰਤਰ ਦਰਦ ਨ ਪਾਈ। ਰਹਾਉ। ਦੁਖੀ ਦੁਹਾਗਨ ਦੋਇ ਪਖ ਹੀਨੀ, ਜਿਨ ਨਹਾ ਨਿਰੰਤਰ ਭਗਤ ਨ ਕੀਨੀ। ਪੂਰ ਸਲਾਤ ਕਾ ਪੰਥ ਦੁਹੇਲਾ, ਸੰਗ ਨ ਸਾਥੀ ਗਵਨ ਅਕੇਲਾ। ਦੁਖੀਆ ਦਰਦ ਵੰਦ ਦਰ ਆਇਆ, ਬਹੁਤ ਪਿਆਸ ਜਵਾਬ ਨ ਪਾਇਆ। ਕਹਿ ਰਵਿਦਾਸ ਸਰਨ ਪ੍ਰਭ ਤੇਰੀ, ਜਿਉ ਜਾਣੂ ਤਿਉ ਕਰ ਗਤ ਮੇਰੀ। ਰਾਗ ਗੌਂਡ।
ਮੁਕੰਦ ਮੁਕੰਦ ਜਪੋ ਸੰਸਾਰ, ਬਿਨ ਮੁਕੰਦ ਤਨ ਹੋਏ ਅਹਵਾਰ। ਸੋਈ ਮੁਕੰਦ ਮੁਕਤੀ ਕਾ ਦਾਤਾ, ਸੋਈ ਮੁਕੰਦ ਹਮਰਾ ਪਿਤਾ ਮਾਤਾ ਵਾ। ਜੀਵਤ ਮੁਕੰਦੇ ਮਰਤ ਮੁਕੰਦੇ, ਤਾਂ ਕੇ ਸੇਵਕ ਕਉ ਸਦਾ ਆਨੰਦੇ। ਰਹਾਉ। ਮੁਕੰਦ ਮੁਕੰਦ ਹਮਾਰੇ ਪ੍ਰਾਨਮ, ਜਪ ਮੁਕੰਦ ਮਸਤਕ ਨਿਸ਼ਾਨਮ। ਸੇਬ ਮੁਕੰਦ ਕਰੈ ਬੈਰਾਗੀ, ਸੋਈ ਮੁਕੰਦ ਦੁਰਬਲ ਤਨ ਲਾਦੀ। ਏਕ ਮੁਕੰਦ ਕਰੈ ਉਪਕਾਰ, ਹਮਰਾ ਕਹਾਂ ਕਰੈ ਸੰਸਾਰ। ਮੇਟੀ ਜਾਤੀ ਹੋਏ ਦਰਬਾਰ, ਤੂੰ ਹੀ ਮੁਕੰਦ ਜੋਗੈ ਜੁਗਤਾਰ। ਉਪਜੋ ਗਿਆਨ ਹੁਆ ਪ੍ਰਗਾਸ, ਕਰ ਕਿਰਪਾ ਲੀਨੇ ਕੀਟ ਦਾਸ। ਕਹਿ ਰਵਿਦਾਸ ਅਬ ਤ੍ਰਿਸ਼ਨਾ ਚੁਕੀ, ਜਪ ਮੁਕੰਦ ਸੇਵਾ ਤਾਹੂ ਕੀ। ਜੇ ਅਹੋ ਅਠਸਠ ਤੀਰਥ ਨਾਵੈ, ਜੇ ਉਹ ਦਵਾਦਸ ਸਿਲਾ ਪੁਜਾਵੈ, ਜੇ ਉਹ ਕੂਪ ਤਟਾ ਦਿਵਾਵੈ, ਕਰੈ ਨਿੰਦਾ ਸਭ ਬਿਰਥਾ ਜਾਵੈ। ਸਾਧ ਕਾ ਨਿੰਦਕ ਕੈਸੇ ਤਰੈ, ਸਰ ਪਰ ਜਾਨਹੁ ਨਰਕ ਹੀ ਪਰੈ। ਰਹਾਉ। ਜੇ ਅਹੋ ਗ੍ਰਹਿਣ ਕਰਹਿ ਕੁਲ ਖੇਤ, ਅਰਪੈ ਨਾਰ ਸਿੰਗਾਰ ਸਮੇਤ। ਸਗਲੇ ਸਮਿਰਤੀ ਸਰਬਨੀ ਸੁਨੈ, ਕਰੈ ਨਿੰਦ ਕਬ ਨਹਿ ਨਹੀਂ ਗੁਨਹਿ। ਜੇ ਉਹ ਅਨਕ ਪ੍ਰਸਾਦ ਕਰਾਵੈ, ਭੂਮੀ ਦਾਨ ਸੋਭਾ ਮੰਡਪ ਪਾਵੈ। ਆਪਣਾ ਬਿਗਾਰ ਬਿਰਾਨਾ ਸੰਡੈ, ਕਰੈ ਨਿੰਦਾ ਬਹੁ ਜੋਨੀ ਹੰਡੈ। ਨਿੰਦਾ ਕਹਾਂ ਕਰੋ ਸੰਸਾਰਾ, ਨਿੰਦਕ ਕਾ ਪ੍ਰਗਟ ਪਾਹਾਰਾ। ਨਿੰਦਕ ਸੋਧ ਸਾਧ ਵਿਚਾਰਿਆ, ਕਹੋ ਰਵਿਦਾਸ ਪਾਪੀ ਨਰਕ ਸੁਧਾਰਿਆ। ਆਜ ਦਿਵਸ ਲੇਹੂੰ ਬਲਿਹਾਰਾ, ਮੇਰੇ ਗ੍ਰਹਿ ਆਇਆ ਰਾਜਾ ਰਾਮ ਕਾ ਪਿਆਰਾ। ਟੇਕ। ਅੰਗਨ ਬਗੜ ਪਵਨ ਪਇਓ ਪਾਵਨ, ਹਰ ਜਨ ਬੈਠੇ ਹਰ ਜਸ ਗਾਵਨ। ਕਰੂ ਡੰਡਉਤ ਚਰਨ ਪਖਾਰੂ, ਤਨ ਮਨ ਧਨ ਸੰਤਨ ਪਰਵਾਰੂ। ਕਥਾ ਕਹੈ ਔਰ ਅਰਥ ਵਿਚਾਰੈ, ਆਪ ਤਰੈ ਔਰਨ ਕੋ ਤਾਰੈ। ਕਹਿ ਰਵਿਦਾਸ ਮਿਲੇ ਨਿਜ ਦਾਸ, ਜਨਮ ਜਨਮ ਕੇ ਕਾਟੇ ਪਾਸ। ਰਾਗ ਰਾਮਕਲੀ। ਪੜੀਐ ਗੁਣੀਐ ਨਾਮ ਸਭ ਸੁਣੀਐ, ਅਨ ਪਾਉ ਭਉ ਨ ਦਰਸੈ। ਲੋਹਾ ਕੰਚਨ ਹਿਰਨ ਹੋਏ ਕੈਸੇ, ਜਹੂੰ ਪਾਰਸਹਿ ਨਾ ਪਰਸੈ। ਦੇਵ ਸੰਸੈ ਗਾਂਠ ਨਾ ਛੁਟੈ, ਕਾਮ ਕ੍ਰੋਧ ਮਾਇਆ ਮਦ ਮਤਸਰ ਇਨ ਪੰਚੋ ਮਿਲ ਲੁਟੈ। ਰਹਾਉ। ਹਮ ਬੜ ਕਬਹੁ ਕੁਲੀਨ ਹਮ ਪੰਡਤ, ਹਮ ਜੋਗੀ ਸੰਨਿਆਸੀ।
ਗਿਆਨੀ ਗੁਣੀ ਸੁਰ ਹਮ ਦਾਤੇ, ਇਹ ਬੁੱਧੀ ਕਬਹੁ ਨ ਨਾਸੀ। ਕਹੋ ਰਵਿਦਾਸ ਸਭੇ ਨਿਸਮਝਸ, ਭੂਲ ਪਰੇ ਜੈਸੇ ਬਉਰੈ। ਮੋਹਿ ਆਧਾਰੋ ਨਾਮ ਨਰੈਣ, ਜੀਵਨ ਪ੍ਰਾਨ ਧਨ ਮੋਰੈ। ਗਾਏ ਗਾਏ ਅਬ ਕਹਿ ਗਾਊਂ, ਗਾਵਣ ਹਾਰ ਕੋ ਨਿਕਟ ਬਤਾਊਂ। ਟੇਕ। ਜਬ ਲਗ ਹੈ ਯਾਤਨ ਕੀ ਆਸਾ, ਤਬ ਲਗ ਕਰੈ ਪੁਕਾਰਾ। ਜਬ ਮਨ ਮਿਲਿਓ ਆਸ ਨਹੀਂ ਤਨ ਕੀ, ਤਬ ਕੋ ਗਾਵਣ ਹਾਰਾ। ਜਬ ਲਗ ਨਦੀ ਨ ਸਮੁੰਦਰ ਸਮਾਵੈ, ਤਬ ਲਗ ਬੜੈ ਅਹੰਕਾਰਾ। ਜਬ ਮਨ ਮਿਲਿਓ ਰਾਮ ਸਾਗਰ ਸੋ, ਤਬ ਯਹ ਮਿਟੀ ਪੁਕਾਰਾ। ਜਬ ਲਗ ਭਗਤ ਮੁਕਤ ਕੀ ਆਸਾ, ਪਰਮ ਤਤ ਸੁਣ ਗਾਵੈ। ਜਹਾਂ ਜਹਾਂ ਆਸ ਤਰਤ ਹੈ ਯਹ ਮਨ, ਤਹਾਂ ਤਹਾਂ ਕਛੁ ਨ ਪਾਵੈ। ਛਾੜੈ ਆਸ ਨਿਰਾਸ ਪਰਮ ਪਦ, ਤਬ ਸੁਖ ਸਤ ਕਰ ਹੋਈ। ਕਹਿ ਰਵਿਦਾਸ ਜਾਸੂ ਔਰ ਕਹਿਤ ਹੈ, ਪਰਮ ਤਤ ਅਬ ਸੋਈ। ਐਸੋ ਕਛ ਅਨਪਉ ਕਹਿਤ ਨ ਆਵੈ, ਸਾਹਿਬ ਮਿਲੈ ਤੋ ਕੋ ਬਿਗਰਾਵੈ। ਟੇਕ। ਸਭ ਮੈਂ ਹਰ ਹੈ ਹਰ ਮੈਂ ਸਭ ਹੈ, ਹਰ ਆਪਣੋ ਜਿਨ ਜਾਣਾ। ਸਾਖੀ ਨਹੀਂ ਔਰ ਕੋਈ ਦੂਸਰ, ਜਾਣਨ ਹਾਰ ਸਿਆਣਾ। ਬਾਜੀਗਰ ਸੋ ਰਚ ਰਹੀ ਹੈ ਬਾਜੀ, ਕਾ ਮਰਮ ਨ ਜਾਣਾ। ਬਾਜੀ ਝੂਠ ਸਾਚ ਬਾਜੀਗਰ, ਜਾਣਾ ਮਨ ਪਤਿਆਨਾ। ਮਨ ਥਿਰ ਹੋਏ ਨ ਕੋਈ ਨ ਸੂਝੈ, ਜਾਣੈ ਜਾਣਨ ਹਾਰਾ। ਕਹਿ ਰਵਿਦਾਸ ਬਿਮਲ ਵਿਵੇਕ, ਸੁਖ ਸਹਿਜ ਸਰੂਪ ਸੰਭਾਰਾ। ਨਰ ਹਰ ਚੰਚਲ ਹੈ ਮਤ ਮੋਰੀ, ਕੈਸੇ ਭਗਤ ਕਰੂੰ ਮੈਂ ਤੋਰੀ। ਟੇਕ। ਤੂੰ ਮੋਹਿ ਦੇਖੈ ਮੈਂ ਤੋਹਿ ਦੇਖੂੰ, ਪ੍ਰੀਤ ਪਰਸਪਰ ਹੋਈ। ਤੂੰ ਮੋਹਿ ਦੇਖੈ ਹਉ ਤੋਹਿ ਨ ਦੇਖੂੰ, ਇਹ ਮਤ ਸਭ ਬੁੱਧ ਖੋਈ। ਸਭ ਘਟ ਅੰਤਰ ਰਮਸ ਨਿਰੰਤਰ, ਮੈਂ ਦੇਖਤ ਹੂੰ ਨਹੀਂ ਜਾਣਾ। ਗੁਣ ਸਭ ਤੋਰ ਮੋਰ ਸਭ ਔਗਣ, ਕਿਰਤ ਉਪਕਾਰ ਨ ਮਾਨਾ। ਮੈਂ ਤੋ ਤੋਰੀ ਮੋਰੀ ਅਸਮਝਸ, ਕੈਸੇ ਕਰ ਨਿਸਥਾਰਾ। ਕਹਿ ਰਵਿਦਾਸ ਮਾਧੋ ਕਰੁਣਾ ਮੈਂ, ਜੈ ਜੈ ਜਗਤ ਆਧਾਰਾ।
ਤਬ ਰਾਮ ਨਾਮ ਕਹਿ ਗਾਵੇਗਾ, ਰਾਰਾ ਅਹੰਕਾਰ ਰਹਿਤ ਸਭਹਿਨ ਮੈਂ ਅੰਤਰ ਮੇਲ ਮਿਲਾਵੇਗਾ। ਟੇਕ। ਲੋਹਾ ਕੰਚਨ ਸਮ ਕਰ ਦੇਖੈ ਭੇਦ ਅਭੇਦ ਸਮਾਵੇਗਾ। ਸੋ ਸੁਖ ਹੋਵੈ ਪਾਰਸ ਕੇ ਪਰਸੈ, ਸੋ ਸੁਖ ਵਾ ਕੋ ਆਵੇਗਾ। ਗੁਰ ਪ੍ਰਸਾਦ ਪਈ ਅਨਬੈ ਮਤ, ਬਿਸ ਅੰਮ੍ਰਿਤ ਸਮ ਤਿਹਾਵੇਗਾ। ਕਹਿ ਰਵਿਦਾਸ ਮੇਟੈ ਆਪਾ ਪਰ, ਤਬ ਬਹਾ ਠੋਰੈ ਪਾਵੇਗਾ। ਰਾਗ ਮਾਰੂ। ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੈ। ਰਹਾਉ। ਜਾ ਕੀ ਛੋਤੀ ਜਗਤ ਕੋ ਲਾਗੈ, ਤਾ ਪਰ ਤੁਹੀ ਟਰਹਿ। ਨੀਚ ਹੋ ਊਚ ਕਰੈ ਮੇਰਾ ਗੋਵਿੰਦ, ਕਾਹੂ ਤੇ ਨਾ ਡਰੈ। ਨਾਮਦੇਵ ਕਬੀਰ ਤਲੋਚਨ ਸਦਨਾ ਸੈਨ ਤਰੈ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ। ਪੀਆ ਰਾਮ ਰਸ ਪਿਆਰੇ। ਟੇਕ। ਪਰ ਪਰ ਦੇਵੈ ਸੁਰਤ ਕਲਾਲੀ, ਦਰਿਆ ਦਰਿਆ ਪੀਨਾ ਰੇ। ਪੀਵਤ ਪੀਵਤ ਆਪਾ ਜਗ ਭੂਲਾ, ਹਰ ਰਸ ਮਾਹਿ ਬੁਰਾਨਾ ਰੇ। ਦਰ ਕਰ ਬਿਸਰ ਗਇਓ ਰਵਿਦਾਸਾ, ਉਨ ਮਨ ਸਦ ਮਤਵਾਰੀ ਰੇ। ਪਲ ਪਲ ਪ੍ਰੇਮ ਪਿਆਲਾ ਛਾਲੈ, ਛੂਟੈ ਨਾਹੀ ਖੁਮਾਰੀ ਰੇ। ਰਾਗ ਕੇਦਾਰਾਵਾ। ਖਟ ਕਰਮ ਕਲ ਸੰਯੁਕਤ ਹੈ, ਹਰ ਭਗਤ ਹਿਰਦੇ ਨਾਹੀ। ਚਰਨਾਰ ਬਿੰਦ ਨਾ ਕਥਾ ਭਾਵੈ, ਸੁਪਚ ਤੁਲ ਸਮਾਨੈ ਰੇ। ਚਿਤ ਚੇਤ ਚੇਤ ਅਚੇਤ, ਕਾਹੇ ਨਾ ਬਾਲਮੀ ਕਹਿ ਦੇਖੋ। ਕਿਸ ਜਾਤ ਤੈ ਕਹਿ ਪਦੈ ਅਮਰਿਓ, ਰਾਮ ਭਗਤ ਵਿਸੇਖ। ਰਹਾਉ। ਸੁਆਨ ਸਤਰ ਅਜਾਤ ਸਭ ਤੇ, ਕਿਰਸਨ ਲਾਵੈ ਹੇਤੋ। ਲੋਗ ਬਪੁਰਾ ਕਹਿ ਸਰਾਹੈ, ਤੀਨ ਲੋਕ ਪਰਵੇਸ਼ੋ। ਅਜਾਮਲ ਪਿੰਗਲਾ ਲੁਬਤ ਕੁੰਚਰ, ਗਏ ਹਰ ਕੇ ਪਾਸ। ਐਸੇ ਦੁਰਮਤ ਨਿਸਤਰੇ, ਤੂੰ ਕਿਉ ਨਾ ਤਰਹਿ ਰਵਿਦਾਸ। ਰਾਗ ਮਲਾਰੋ। ਨਾਗਰ ਜਨਾ ਮੇਰੀ ਜਾਤੀ ਵਿਖਿਆਤ ਚਮਾਰਮ, ਹਿਰਦੈ ਰਾਮ ਗੋਬਿੰਦ ਗੁਣ ਸਾਰਮ। ਰਹਾਉ। ਸੁਰਸਰੀ ਸਲਲ ਕਿਰਤ ਬਾਰੂ ਨੀਰੇ, ਸੰਤ ਜਨ ਨਹੀਂ ਕਰਤ ਪਾਨਮ। ਸੁਰਾ ਅਪਵਿੱਤਰ ਨਤ ਅਵਰ ਜਲ ਰੇ, ਸੁਰਸਰੀ ਮਿਲਤ ਨਹੀਂ ਹੋਤ ਆਨਮ। ਤਰ ਤਾਰੈ ਪਵਿੱਤਰ ਕਰ ਮਾਨੀਐ ਰੇ, ਜੈਸੇ ਕਾਗਰਾ ਕਰਤ ਵਿਚਾਰਮ। ਭਗਤ ਭਗਉਤ ਲਿਖੀਐ ਤਹ ਉਪਰੇ, ਪੂਜੀਐ ਕਰ ਨਮਸਕਾਰ। ਅਨੇਕ ਮੇਰੀ ਜਾਤ ਕੁਟ ਬੰਡਲਾ ਢੋਰਟ ਬੰਤਾ, ਨਿਤਹਿ ਬਨਾਰਸੀ ਆਸ ਪਾਸਾ। ਅਬ ਵਿਪਰ ਪ੍ਰਧਾਨ ਤੇ ਹੀ ਕਰੈ ਡੰਡਉਤੋ, ਤੇਰੇ ਨਾਮ ਸਰਣਾਏ ਰਵਿਦਾਸ ਦਾਸਾ।
ਰਾਗ ਸਾਰੰਗ। ਚਲ ਮਨ ਹਰ ਟਕਸਾਲ ਪੜਾਉ। ਟੇਕ। ਗੁਰ ਕੀ ਛਾਟ ਗਿਆਨ ਕਾ ਅਛਰ ਬਿਸਰੈ ਤੋ ਸਹਿਜ ਸਮਾਦ ਲਗਾਊਂ। ਪ੍ਰੇਮ ਪਾਟੀ ਸੁਰਤ ਲੇਖਨ ਕਰਿਓ, ਰਰਾ ਮਮਾ ਲਿਖ ਆਂਖ ਦਿਖਾਊਂ। ਯਹ ਬਿਦ ਮੁਕਤ ਭਏ ਸਨਕਾਦਿਕ, ਹਿਰਦੈ ਬਿਧਾਰ ਪ੍ਰਕਾਸ਼ ਦਿਖਾਊਂ। ਕਾਗਦ ਕਬਲ ਮਤ ਮਸ ਕਰ ਨਿਰਮਲ ਬਿਨ ਰਸਨਾ ਨਿਸ ਦਿਨ ਗੁਣ ਗਾਹੂੰ। ਕਹਿ ਰਵਿਦਾਸ ਰਾਮ ਜਪ ਪਾਹੀ, ਸੰਤ ਸਾਖ ਦੇ ਬਹੁਰ ਨ ਆਊਂ। ਰਾਗ ਕਾਨੜਾ ਦੁਪਾਦ। ਜਾ ਕੈ ਰਾਮ ਜੀ ਧਨੀ, ਤਾਂ ਕੈ ਕਾਹੇ ਕੀ ਕਮੀ ਹੈ। ਮਨਸਾ ਕੋ ਨਾਥ ਮਨੋਰਥ ਪੁਰਬੈ, ਸੁਖ ਨਿਦਾਨ ਕੀ ਕਹਾਂ ਗਨੀ ਹੈ। ਕਵਨ ਕਾਜ ਕਿਰਪਨ ਕੀ ਮਾਇਆ, ਕਰਤ ਕਰਤ ਫਿਰਤ ਆਪਣੀ ਆਪਣੀ ਹੈ। ਖਾਈ ਨ ਸਕੈ ਖਰਚ ਨਹੀਂ ਜਾਵੈ, ਜਿਉ ਪੁਰਜੰਗ ਸਿਰ ਰਹਿਤ ਮੁਨੀ ਹੈ। ਜਾਂ ਕੀ ਰਾਸ ਥਾਵਰ ਨਹੀਂ ਆਵੈ, ਰਹਾ ਕੇਤਕੀ ਮੁਕਤ ਗਨੀ ਹੈ। ਰਖਵਾਰੇ ਕੋ ਚੱਕਰ ਸੁਦਰਸ਼ਨ, ਬਿਗਨ ਨ ਵਿਆਪੈ ਰੋਕ ਛਿਨੀ ਹੈ। ਸਿਵ ਸਨਕਾਦਿਕ ਪਾਰ ਨ ਪਾਵੈ, ਮੈਂ ਬਪੁਰੇ ਕੀ ਕੌਣ ਗਿਨੀ ਹੈ। ਜਾਂ ਕੀ ਪ੍ਰੀਤ ਨਿਰੰਤਰ ਹਰ ਸੋ, ਕਹਿ ਰਵਿਦਾਸ ਤਾਕੀ ਸਦਾ ਬਣੀ ਹੈ। ਸਿਵ ਸਨਕਾਦਿਕ ਪਾਰ ਨ ਪਾਵੈ, ਮੈਂ ਬਪੁਰੇ ਕੀ ਕੌਣ ਗਿਨੀ ਹੈ। ਜਾਂ ਕੀ ਪ੍ਰੀਤ ਨਿਰੰਤਰ ਹਰ ਸਿਉ, ਕਹਿ ਰਵਿਦਾਸ ਤਾਕੀ ਸਦਾ ਬਣੀ ਹੈ। ਜਪੋ ਜੀ ਸਤਨਾਮ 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 ਜੀਓ। ਸ਼ਲੋਕ ਹੈ। ਹਰ ਸੋ ਹੀਰਾ ਛਾੜ ਕੇ ਕਰਹਿ ਆਨ ਕੀ ਆਸ, ਤੇ ਨਰ ਦੋਜਕ ਜਾਹਿਗੇ ਸਤ ਪਾਖੈ ਰਵਿਦਾਸ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੈ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੈ ਰਵਿਦਾਸ ਰਹਿ ਪ੍ਰਸੰਨ। ਰਵਿਦਾਸ ਯਹ ਗ੍ਰੰਥ ਹੈ, ਪੜੈ ਸੁਣੈ ਮਨ ਲਾਏ। ਸਭੇ ਪਦਾਰਥ ਮਿਲਹਿੰਗੇ, ਇਸ ਸੈ ਸਭ ਬਰ ਪਾਏ। ਚੌਦਾਂ ਸੌ ਤੇਤੀਸ ਕੀ ਮਾਘ ਸੁਧੀ ਪੰਦਰਾਂ ਸੌ, ਦੁਖੀਓਂ ਕੇ ਕਲਿਆਣ ਹੇਤੁ ਪ੍ਰਗਟੇ ਸ੍ਰੀ ਰਵਿਦਾਸ। ਚੌਦਾਂ ਸੌ ਤੇਤੀਸ ਕੀ ਮਾਘ ਸੁਦੀ ਪੰਦਰਾਂ ਸੌ, ਦੁਖੀਓਂ ਕੇ ਕਲਿਆਣ ਹਿਤੋ ਪ੍ਰਗਟੇ ਸ੍ਰੀ ਰਵਿਦਾਸ। ਜਪੋ ਜੀ ਸਤਨਾਮ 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 ਜੀਓ। ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ, ਜੈ ਸਤਿਗੁਰੂ ਰਵਿਦਾਸ ਜੀ, ਧੰਨ ਧੰਨ ਸਤਿਗੁਰੂ ਰਵਿਦਾਸ ਜੀ।